ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਮਾਣ ਹੈ ਕੌਮੀ ਯੋਧੇ ਭਾਈ ਸੰਦੀਪ ਸਿੰਘ ਸਨੀ ਤੇ। ਸਿੱਖ ਨੌਜਵਾਨਾਂ ਦੇ ਕਾਤਲ ਬੁੱਚੜ ਸੂਬੇ ਨੂੰ ਸੋਧਾ ਲਾਇਆ, ਪਰ ਭਾਈ ਸੰਦੀਪ ਸਿੰਘ ਸਨੀ ਤੇ ਹੋਏ ਤਸ਼ੱਦਦ ਦੀ ਅਸੀਂ ਨਿੰਦਾ ਕਰਦੇ ਹਾਂ। ਇਹਨਾਂ ਪੁਲਸੀਆਂ ਨੇ ਫਿਰ ਆਪਣੀਆਂ ਹੱਦਾਂ ਪਾਰ ਕੀਤੀਆਂ। ਬੁੱਚੜਪੁਣਾ ਇਹਨਾਂ ਵਿੱਚ ਇੰਨਾ ਭਰਿਆ ਹੋਇਆ, ਸਿੱਖ ਨੌਜਵਾਨਾਂ ਖਿਲਾਫ ਸਰਕਾਰ ਦਾ ਰਵੱਈਆ ਬੁੱਚੜਪੁਣਾ ਇੱਕ ਵਾਰ ਫੇਰ ਨੰਗਾ ਹੋਇਆ। ਆਪਣੀ ਕੌਮ ਦੇ ਲਈ ਹਰ ਨੌਜਵਾਨ ਦੇ ਅੰਦਰ ਦਰਦ ਹੈ। ਅਸੀਂ ਜਦ ਵੀ ਇਹਨਾਂ ਬੁੱਚੜਾਂ ਬਾਰੇ ਸੁਣਦੇ ਹਾਂ, ਪਹਿਲਾਂ ਵੀ ਇਹਨਾਂ ਨੇ ਬਹੁਤ ਨੌਜਵਾਨਾਂ ਨਾਲ ਇਦਾਂ ਤਸ਼ੱਦਦ ਕੀਤੇ ਹੋਣਗੇ, ਕਿਵੇਂ ਉਹਨਾਂ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ ਹੋਣਾ, ਨੌਜਵਾਨਾਂ ਦੇ ਗਰਮ ਪ੍ਰੈਸਾਂ ਗਰਮ ਸੀਖਾਂ ਕਰਕੇ ਕਿਵੇਂ ਸਰੀਰ ਵਿੱਚ ਲਾਈਆਂ ਗਈਆਂ ਹੋਣੀਆਂ। ਜਦੋਂ ਕੌਮ ਲਈ ਅੰਦਰ ਦਰਦ ਹੋਵੇ ਤਾਂ ਖੂਨ ਤਾਂ ਖੌਲਦਾ ਹੀ ਹੈ। ਬੁੱਚੜਾਂ ਦੇ ਕੀਤੇ ਹੋਏ ਤਸ਼ੱਦਦ ਵਿੱਚੋਂ ਹੀ ਚਿੰਗਾਰੀ ਤੋਂ ਭਾਂਬੜ ਬਲਦਾ ਹੈ ਅਤੇ ਨੌਜਵਾਨ ਉਹਨਾਂ ਨੂੰ ਸੋਧਣ ਦਾ ਰਸਤਾ ਬਣਾਉਂਦੇ ਹਨ। ਇਹ ਤਾਂ ਸਰਕਾਰ ਨੂੰ ਚਾਹੀਦਾ ਹੈ ਕਿ ਨੌਜਵਾਨਾਂ ਨਾਲ ਰਵੱਈਆ ਕਿਸ ਤਰ੍ਹਾਂ ਦਾ ਰੱਖਣਾ ਹੈ। ਇਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੀ ਹੈ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।